ਕਹਿੰਦੇ ਨਹੀਂ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਉਹੀ ਗੱਲ ਹੈਗੀ ਹੈ, ਠੀਕ ਹੈ ਨਾ? ਹੁਣ ਪੁੱਠੀ ਪੈ ਗਈ, ਚੋਣਾਂ ਅੱਗੇ ਹੈਗੀਆਂ ਅੱਗੇ। ਕਈ ਕੰਗਣਾ ਰਣੌਤ ਤੋਂ ਅਸੀਂ ਆਪਣੇ ਆਪ ਨੂੰ ਵੱਖ ਕਰਦੇ ਹਾਂ, ਕੋਈ ਇਹ ਵੱਖਰੇ ਨਹੀਂ ਹੈਗੇ।
ਬਹੁਤ
ਵੀ ਨਫ਼ਰਤ ਪੈਦਾ ਕਰਨ ਵਾਲੀ ਉਹ ਹੈ, ਸਾਰੇ ਭਾਰਤ 'ਚ ਉਹਦਾ ਵਿਰੋਧ ਹੋ ਰਿਹਾ ਹੈ। ਇਹ ਕੰਗਣਾ ਰਣੌਤ ਬੀਜੇਪੀ ਨੇ ਰੱਖੀ ਹੋਈ ਇਸ ਵਾਸਤੇ ਹੈ ਵੀ ਦੋ ਫਿਰਕਿਆਂ 'ਚ, ਭਰਾਵਾਂ 'ਚ ਕਿਵੇਂ ਵੰਡ ਪਾਉਣੀ ਹੈ, ਕਿਵੇਂ ਨਫ਼ਰਤ ਫੈਲਾਉਣੀ।
ਤੁਸੀਂ ਸਾਰੇ ਜਾਣਦੇ ਹੋ ਵੀ ਕੰਗਣਾ ਰਣੌਤ ਵੱਲੋਂ ਜੋ ਪਿਛਲੇ ਦਿਨ ਬਿਆਨ ਦਿੱਤਾ, ਉਹ ਇੱਕ ਬੜਾ ਨਫ਼ਰਤ ਭਰਿਆ ਬਿਆਨ ਸੀਗਾ ਤੇ ਅੱਜ ਸਾਰੇ ਇਕੱਠਾ ਹੋ ਕੇ ਤਾਂ ਹੀ ਅਸੀਂ ਪ੍ਰੋਟੈਸਟ ਕਰਨ ਵਾਸਤੇ ਆਏ ਹਾਂ।
ਅਸੀਂ ਇਹ ਚਾਹੁੰਦੇ ਹਾਂ ਕਿ ਕੰਗਣਾ ਰਣੌਤ ਦੇ ਉੱਤੇ ਦੇਸ਼ ਦੇ ਕਾਨੂੰਨ ਮੁਤਾਬਕ ਕੇਸ ਦਰਜ ਹੋਵੇ। ਜੋ ਉਹਨੇ ਨਫ਼ਰਤ ਫੈਲਾਉਣ ਦਾ ਕੰਮ ਕੀਤਾ, ਉਹ ਕੇਸ ਦਰਜ ਹੋ ਕੇ ਉਹਨੂੰ ਅੰਦਰ ਕੀਤਾ ਜਾਵੇ।
ਤੇ ਤੁਸੀਂ ਸਾਰੇ ਜਾਣਦੇ ਹੋ ਵੀ ਮੋਦੀ ਆ ਜਿਹੜਾ, ਉਹ ਕਦੇ ਵੀ ਪੰਜਾਬ ਦਾ ਸਕਾ ਨਹੀਂ ਹੋਇਆ, ਪੰਜਾਬ ਦਾ ਹਮੇਸ਼ਾ ਵਿਰੋਧੀ ਰਿਹਾ। ਤੁਸੀਂ ਦੇਖਿਆ ਵੀ ਪੰਦਰਾਂ ਅਗਸਤ ਦੀ ਜਿਹੜੀ ਝਾਕੀ ਆ, ਉੱਥੇ ਸਾਡੀ ਝਾਕੀ ਤੱਕ ਵੀ ਸ਼ਾਮਲ ਨਹੀਂ ਹੋਣ ਦਿੱਤੀ।
ਸਾਡੇ ਜਰੀਏ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੰਗਣਾ ਰਣੌਤ ਦੀ ਜਿਹੜੀ ਇਹ ਸ਼ਬਦਾਵਲੀ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਜਿਹੜਾ ਇਹ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ।
ਤੁਸੀਂ ਦੇਖੋ, ਪ੍ਰਧਾਨ ਮੰਤਰੀ ਸਾਹਿਬ ਕੀ ਕਹਿੰਦੇ ਆ, ਅੰਦੋਲਨ ਜੀਵੀ। ਆਪਾਂ ਸਾਬਕਾ ਮੁੱਖ ਮੰਤਰੀ ਹਰਿਆਣੇ ਦੇ ਜਿਹੜੇ ਹੁਣ ਮੈਂਬਰ ਪਾਰਲੀਮੈਂਟ ਹੈ, ਉਹ ਕੀ ਕਹਿੰਦੇ ਹੈਗੇ ਆ ਕਿ ਪੰਜ ਸੌ ਡੰਡੇ ਇਕੱਠੇ ਕਰ ਲਓ, ਪੰਜ ਸੌ ਕਰ ਲਓ ਤੇ ਇਹਨਾਂ ਨੂੰ ਡੰਡਿਆਂ ਨਾਲ ਅਸੀਂ ਕੁੱਟਾਂਗੇ। ਸੋ ਇਹਨਾਂ ਦੇ ਵੱਖ-ਵੱਖ ਜਿਹੜੇ ਲੀਡਰ ਨੇ ਬੀਜੇਪੀ ਦੇ ਵੱਡੇ ਲੀਡਰ ਜਿਹੜੇ ਆ, ਉਹ ਲਗਾਤਾਰ ਇਦਾਂ ਦੀ ਜ਼ਹਿਰ ਜਿਹੜੀ ਹੈ ਉਹ ਕਿਸਾਨਾਂ ਦੇ ਪ੍ਰਤੀ ਉਗਲਦੇ ਰਹਿੰਦੇ ਆ। ਬੀਜੇਪੀ ਦੀ ਸੋਚ ਆ, ਉਹ ਅਸੀਂ ਸਾਰੇ ਜਾਣਦੇ ਆ, ਉਹ ਕਿਸਾਨ ਵਿਰੋਧੀ ਵੀ ਹੈ, ਉਹ ਪੰਜਾਬ ਵਿਰੋਧੀ ਵੀ ਹੈ, ਹਰ ਉਸ ਅੰਦੋਲਨਕਾਰੀ ਦੇ ਵਿਰੁੱਧ ਹੈਗੇ ਆ ਜਿਹੜੀ ਇਹਨਾਂ ਦੀ ਦਮਨਕਾਰੀ ਨੀਤੀਆਂ ਦੇ ਖਿਲਾਫ ਬੋਲ। ਖਾਸ ਕਮਿਊਨਿਟੀ ਦੇ ਖਿਲਾਫ ਕਿੱਦਾਂ ਬੋਲ ਸਕਦੇ ਹੋ? ਸਿਰਫ ਆਪਣੀ ਤੁਸੀਂ ਇੱਕ ਫਿਲਮ ਦੀ ਪ੍ਰਚਾਰ ਮਸ਼ਹੂਰੀ ਵਾਸਤੇ ਮਤਲਬ ਇੰਨਾ ਛਿੱਕੇ ਤੇ ਟੰਗਤਾ, ਇਹੋ ਜਿਹਾ ਮਾਹੌਲ ਪੈਦਾ ਕਰਤਾ, ਇਦਾਂ ਦੇ ਯਾਨੀ ਕਿ ਤੁਸੀਂ ਰਿਮਾਰਕਸ ਦਿੰਦੇ ਹੋ। ਅਸੀਂ ਬਿਲਕੁਲ ਇਸ ਦੀ ਨਿੰਦਿਆ ਕਰਦੇ ਹੈਗੇ ਆ ਔਰ ਇਹੋ ਜਿਹੀ ਮੂਵੀਆਂ ਤੇ ਬੇਸਿਕਲੀ ਪਾਬੰਦੀ ਲੱਗਣੀ ਚਾਹੀਦੀ ਹੈ।
ਤਾਂ ਆਮ ਆਦਮੀ ਪਾਰਟੀ ਸਖਤ ਨੋਟਿਸ ਲੈ ਰਹੀ ਹੈ ਔਰ ਸੜਕਾਂ ਤੇ ਉਤਰ ਰਹੀ ਹੈ। ਬੀਜੇਪੀ ਦਫ਼ਤਰ ਸੈਂਤੀ ਸੈਕਟਰ ਚੰਡੀਗੜ੍ਹ ਦੇ ਵਿੱਚ ਹੈ ਜਿਹੜਾ ਪੰਜਾਬ ਬੀਜੇਪੀ ਦਫ਼ਤਰ ਘੇਰਨ ਪਹੁੰਚੀ ਹੋਈ ਹੈ। ਤਾਂ ਨੁਮਾਇੰਦੇ ਨਾਲ ਨੇ ਆਮ ਆਦਮੀ ਪਾਰਟੀ ਦੇ ਔਰ ਸਾਰੇ ਹੀ ਕਿਸਾਨ ਵਿੰਗ ਦੇ ਪ੍ਰੈਜ਼ੀਡੈਂਟ ਨੇ, ਐਮਐਲਏ ਸਾਹਿਬ ਨੇ ਔਰ ਸ਼ਮਿੰਦਰ ਸਿੰਘ ਖਿੰਡਾ ਨੇ, ਹਰਚੰਦ ਸਿੰਘ ਬਰਸਟ ਨੇ ਔਰ ਇਹ ਸਾਰੇ ਨੁਮਾਇੰਦੇ ਸਾਡੇ ਨਾਲ ਨੇ। ਇਹਨਾਂ ਦੇ ਨਾਲ ਗੱਲਬਾਤ ਆਪਾਂ ਕਰਦੇ ਹਾਂ ਔਰ ਕਿਉਂ ਜਿਹੜਾ ਇਹ ਸਖਤ ਐਕਸ਼ਨ ਲੈਣਾ ਪੈ ਰਿਹਾ। ਤੁਸੀਂ ਤਾਂ ਜੀ ਸੜਕ ਤੇ ਹੀ ਉਤਰੇ ਆਏ ਹੋ।
ਦੇਖੋ ਜੀ, ਉਤਰਨਾ ਪੈਣਾ। ਜਦੋਂ ਵੀ ਕੋਈ ਪੰਜਾਬ ਦਾ ਕੋਈ ਮਸਲਾ ਆਊਗਾ ਇਸ ਤਰ੍ਹਾਂ ਦਾ ਤਾਂ ਅਸੀਂ ਸੜਕ ਤੇ ਉਤਰਾਂਗੇ। ਤੁਹਾਨੂੰ ਪਤਾ ਹੀ ਹੈ ਵੀ ਇੱਕ ਭੱਦਾ ਬਿਆਨ ਜੋ punjabi Punjab ਬਾਰੇ ਉਹਨਾਂ ਦਿੱਤਾ, ਉਹਦੇ ਸੰਬੰਧ 'ਚ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਪ੍ਰੋਟੈਸਟ ਕਰਨ ਵਾਸਤੇ ਆਏ ਹਾਂ। ਤੁਸੀਂ ਸਾਰੇ ਜਾਣਦੇ ਹੋ ਵੀ ਕੰਗਣਾ ਰਣੌਤ ਵੱਲੋਂ ਜੋ ਪਿਛਲੇ ਦਿਨ ਬਿਆਨ ਦਿੱਤਾ, ਉਹ ਇੱਕ ਬੜਾ ਨਫ਼ਰਤ ਭਰਿਆ ਬਿਆਨ ਸੀਗਾ ਤੇ ਅੱਜ ਸਾਰੇ ਇਕੱਠਾ ਹੋ ਕੇ ਤਾਂ ਹੀ ਅਸੀਂ ਪ੍ਰੋਟੈਸਟ ਕਰਨ ਵਾਸਤੇ ਆਏ ਹਾਂ।
ਅੱਜ ਮੰਗ ਕੀ ਰਹੇਗੀ ਜੀ? ਕੋਈ ਰੀਜ਼ਨ ਹੈ ਜਿਹੜਾ ਤੁਸੀਂ ਲੈ ਕੇ ਆਏ ਹੋ, ਠੀਕ ਹੈ, ਸਮਝ ਆਉਂਦਾ, ਪਰ ਕਰਵਾਉਣਾ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਕੰਗਣਾ ਰਣੌਤ ਦੇ ਉੱਤੇ ਦੇਸ਼ ਦੇ ਕਾਨੂੰਨ ਮੁਤਾਬਕ ਕੇਸ ਦਰਜ ਹੋਵੇ।
ਜੋ ਉਹਨੇ ਨਫ਼ਰਤ ਫੈਲਾਉਣ ਦਾ ਕੰਮ ਕੀਤਾ, ਉਹ ਕੇਸ ਦਰਜ ਹੋ ਕੇ ਉਹਨੂੰ ਅੰਦਰ ਕੀਤਾ ਜਾਵੇ ਔਰ ਬੀਜੇਪੀ ਪਾਰਟੀ ਉਹਨੂੰ ਆਪਣੇ, ਜੇ ਬੀਜੇਪੀ ਸਹੀ ਰੂਪ ਦੇ ਸਮਝਦੀ ਹੈ ਕਿ ਕੰਗਣਾ ਦਾ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ, ਤਾਂ ਉਹਨੂੰ ਐਕਸਪੈਲ ਕਰੇ ਪਾਰਟੀ ਚੋਂ।
ਐਮਐਲਏ ਸਾਹਿਬ, ਬੀਜੇਪੀ ਨੇ ਤਾਂ ਬਸ ਇੱਕ ਸਫਾਈ ਵੀ ਦੇ ਦਿੱਤੀ ਕਿ ਨਹੀਂ, ਅਸੀਂ ਇਸ ਤਰ੍ਹਾਂ ਦੇ ਬਿਆਨ ਉਹ ਇੰਡੀਵਿਜੂਅਲ ਦੇ ਰਹੇ ਨੇ, ਪਾਰਟੀ ਦਾ ਕੋਈ ਸਬੰਧ ਨਹੀਂ ਹੈਗਾ।
ਨਹੀਂ ਨਹੀਂ, ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਪਾਰਟੀ ਤੋਂ ਬਾਹਰ ਕਿੱਥੇ ਆ। ਤੁਸੀਂ ਆਪ ਜਾਣਦੇ ਹੋ ਵੀ ਪਿਛਲੀ ਵਾਰ ਵੀ ਜਦੋਂ ਵੀ ਬਿਆਨ ਆਏ ਨੇ, ਕਦੇ ਪਾਰਟੀ ਨੇ ਸਮਰਥਨ ਕੀਤੇ ਨਹੀਂ ਹੈਗੇ ਉਸ ਹਿਸਾਬ ਨਾਲ। ਤੁਸੀਂ ਸਾਰੇ ਜਾਣਦੇ ਹੋ ਵੀ ਜੋ ਕੁਛ ਵੀ ਉਹਨਾਂ ਨੇ ਕੀਤਾ ਹੈ ਨਾ, ਉਹ ਸਾਰਾ ਭਾਜਪਾ ਦੀ ਇੱਕ ਰਣਨੀਤੀ ਆ। ਅਤੇ ਤੁਸੀਂ ਸਾਰੇ ਜਾਣਦੇ ਹੋ ਵੀ ਮੋਦੀ ਆ ਜਿਹੜਾ, ਉਹ ਕਦੇ ਵੀ ਪੰਜਾਬ ਦਾ ਸਕਾ ਨਹੀਂ ਹੋਇਆ, ਪੰਜਾਬ ਦਾ ਹਮੇਸ਼ਾ ਵਿਰੋਧੀ ਰਿਹਾ। ਤੁਸੀਂ ਦੇਖਿਆ ਵੀ ਪੰਦਰਾਂ ਅਗਸਤ ਦੀ ਜਿਹੜੀ ਝਾਕੀ ਆ, ਉੱਥੇ ਸਾਡੀ ਝਾਕੀ ਤੱਕ ਵੀ ਸ਼ਾਮਲ ਨਹੀਂ ਹੋਣ ਦਿੱਤੀ। ਅਤੇ ਇਹ ਸਾਰਾ ਮੰਨ ਲਓ ਇੱਕ ਬਣਿਆ ਸੁਣਿਆ ਜਿਹੜੀ ਕਹਾਣੀ ਆ ਸਾਰੀ ਉੱਥੋਂ ਹੀ ਪੇਸ਼ ਹੋਈ ਆ, ਭਾਜਪਾ ਦੇ ਕਹਿਣ 'ਤੇ ਹੀ ਸਭ ਕੁਛ ਹੋਇਆ।
ਇਹ ਤੁਹਾਨੂੰ ਲੱਗਦਾ ਕਿ ਜੀ ਪ੍ਰੋਪੇਗੈਂਡਾ ਔਰ ਖਾਸ ਤੌਰ ਤੇ ਫਿਲਮ ਵੀ ਉਹਨਾਂ ਦੀ ਕੋਈ ਆ ਰਹੀ ਹੈ, ਉਹ ਵੀ ਉਹਦੇ 'ਚ ਵੀ ਬਹੁਤ ਸਾਰੇ
ਉਹ ਫਿਲਮ ਵੀ ਨਫ਼ਰਤ ਪੈਦਾ ਕਰਨ ਵਾਲੀ ਉਹ ਹੈ, ਸਾਰੇ ਭਾਰਤ 'ਚ ਉਹਦਾ ਵਿਰੋਧ ਹੋ ਰਿਹਾ। ਇਹ ਕੰਗਣਾ ਰਣੌਤ ਬੀਜੇਪੀ ਨੇ ਰੱਖੀ ਹੋਈ ਇਸ ਵਾਸਤੇ ਹੈ ਵੀ ਦੋ ਫਿਰਕਿਆਂ 'ਚ, ਭਰਾਵਾਂ 'ਚ ਕਿਵੇਂ ਵੰਡ ਪਾਉਣੀ ਹੈ, ਕਿਵੇਂ ਨਫ਼ਰਤ ਫੈਲਾਉਣੀ ਹੈ, ਕਿਉਂਕਿ ਭਾਜਪਾ ਦੀ ਜਿਹੜੀ ਨੀਤੀ ਹੈ ਉਹ ਨਫ਼ਰਤ ਪੈਦਾ ਕਰਨ ਦੀ ਨੀਤੀ ਹੈ। ਇਸੇ ਕਰਕੇ ਇਹੋ ਜਿਹੇ ਬਿਆਨਬਾਜ਼ੀ ਉਹ ਤੋਂ ਦਵਾਏ ਜਾ ਰਹੇ ਨੇ ਔਰ ਅਸੀਂ ਵੀ ਸਖਤ ਨਿੰਦਾ ਕਰਦੇ ਹਾਂ।
ਔਰ ਬਿਆਨ ਮੰਨੇ ਜਾਂਦੇ ਨੇ ਕਿ ਸੀਨੀਅਰ ਲੀਡਰਸ਼ਿਪ ਜੇ ਕੋਈ ਬਿਆਨ ਦਿੰਦੀ ਹੈ ਜਾਂ ਕੁਝ, ਉਹਦੀ ਇੱਕ ਵੈਲਿਊ, ਇੱਕ ਕਾਸਟ ਹੁੰਦੀ ਹੈ ਕਿ ਜਿਹੜਾ ਜਿਹੜਾ ਬਿਆਨ ਦੇਣਾ, ਪਰ ਜੇ ਉਹਨਾਂ ਦੀ ਪਾਰਟੀ ਦਾ ਐਮਪੀ ਹੈ।
ਇੱਕ ਬਹੁਤ ਹੀ ਸਤਿਕਾਰਤ ਅਹੁਦਾ ਤੁਸੀਂ ਸਾਰੇ ਜਾਣਦੇ ਹੋ ਐਮਪੀ ਦਾ, ਉਹ ਉਸ 'ਤੇ ਰਹਿਣ ਦੀ ਕਾਬਲ ਵੀ ਨਹੀਂ ਹੈਗੀ। ਦੇਖੋ, ਇਹ ਆਪਾਂ ਸਾਰੇ ਜਾਣਦੇ ਹਾਂ ਵੀ ਉਹਦੇ ਬਿਆਨਾਂ ਨਾਲ ਨਫ਼ਰਤ ਫੈਲ ਸਕਦੀ ਹੈ, ਸਾਰੇ ਜਾਣਦੇ ਤੇ ਵਿਰੋਧ ਹੋ ਰਿਹਾ, ਠੀਕ ਹੈ ਨਾ। ਉਹ ਹਮੇਸ਼ਾ ਹੀ ਆਪਾਂ ਦੇਖਿਆ ਜੇ ਪਿੱਛੇ ਜੇ ਥੱਪੜ ਵੀ ਪਿਆ ਨਾ, ਉਹ ਉਸੇ ਚੀਜ਼ ਦਾ ਇੱਕ ਗੁੱਸਾ ਸੀਗਾ ਜੋ ਕਿਸੇ ਵੀ ਤਰੀਕੇ ਚਲੋਂ ਨਿਕਲ ਗਿਆ, ਹੈ ਨਾ। ਅਤੇ ਇਸ ਤਰ੍ਹਾਂ ਜੋ ਕਰਨਾ, ਹਰ ਵਾਰੀ ਪੰਜਾਬ ਨੂੰ ਹੀ ਟਾਰਗੇਟ ਕਰਨਾ, ਇਹ ਬੜਾ ਸ਼ਰਮਨਾਕ ਆ।
ਕੁਲਵਿੰਦਰ ਦੇ ਥੱਪੜ ਵਾਲੇ ਰਿਐਕਸ਼ਨ 'ਚ ਵੀ ਉਹਨਾਂ ਨੇ ਕਿਹਾ ਸੀ ਖਾਲਿਸਤਾਨੀ ਉਗਰਵਾਦ ਪੰਜਾਬ 'ਚ ਵਧ ਰਿਹਾ, ਇਸ ਤਰ੍ਹਾਂ ਦੇ ਬਿਆਨ ਵੀ ਆਏ।
ਨਹੀਂ ਨਹੀਂ, ਦੇਖੋ ਗੱਲ ਇਹ ਆ ਵੀ ਉਹ ਤਾਂ ਜਿਹੜੇ ਧਰਨੇ ਦੇ ਕਿਸਾਨ ਬੈਠੇ ਸੀਗੇ ਉਸ ਟਾਈਮ, ਉਹਨਾਂ ਨੂੰ ਵੀ ਖਾਲਿਸਤਾਨੀ ਕਹਿੰਦੇ ਸੀਗੇ। ਜੇ ਅਸੀਂ ਧੰਨ ਮੰਨ ਲਓ ਭਰਦੇ ਹਾਂ ਅਸੀਂ, ਤੁਹਾਨੂੰ ਪਤਾ ਹੀ ਹੈ ਵੀ ਅੰਨਦਾਤਾ ਹੈ ਨਾ, ਸਭ ਤੋਂ ਵੱਡਾ ਯੋਗਦਾਨ ਆ ਭਾਰਤ ਦੇ ਵਿੱਚ ਅਨਾਜ ਉਗਾਉਣ 'ਚ। ਜਦੋਂ ਅਸੀਂ ਹੱਕ ਮੰਗ ਲੈਂਦੇ ਵੀ ਸਾਨੂੰ ਖਾਲਿਸਤਾਨੀ ਕਹਿ ਦਿੰਦੇ ਨੇ। ਤੁਸੀਂ ਸਾਰੇ ਜਾਣਦੇ ਹੋ ਵੀ ਸਾਰੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਗਏ ਅਤੇ ਉਸ ਪ੍ਰੋਟੈਸਟ ਨੂੰ ਹਰ ਇੱਕ ਵਰਗ ਦਾ ਯੋਗਦਾਨ ਮਿਲਿਆ ਸੀਗਾ, ਚਾਹੇ ਵਪਾਰੀ ਵਰਗ ਲਈਏ, ਚਾਹੇ ਕੋਈ ਵੀ ਅਲੱਗ-ਅਲੱਗ ਭਾਈਚਾਰਕ ਲੋਕਾਂ ਦੀ ਸਾਂਝ ਸੀਗੀ ਉਸ ਅੰਦੋਲਨ ਦੇ ਵਿੱਚ।
ਫਿਰ ਜੀ
ਅਤੇ ਇਸ ਤਰ੍ਹਾਂ ਉਸ ਨੂੰ ਕਹਿਣਾ ਹੈ ਨਾ, ਉਸ ਟਾਈਮ ਵੀ ਇਹ ਤਾਂ ਵਿਰੋਧ ਕਰਦੇ ਰਹੇ ਨੇ, ਹੈ ਨਾ, ਪਰ ਬੜੇ ਸ਼ਾਂਤਮਈ ਤਰੀਕੇ ਨਾਲ ਉਹ ਪੂਰਾ ਪ੍ਰੋਟੈਸਟ ਪੂਰਾ ਹੋਇਆ ਅਤੇ ਲੋਕਾਂ ਨੇ ਬੜਾ ਸਾਥ ਦਿੱਤਾ।
ਹੁਣ ਇੱਕ ਧਰਨਾ ਚੱਲ ਰਿਹਾ, ਇਸ ਤੇ ਵੀ ਟਿੱਪਣੀ ਕਿਤੇ ਨਾ ਕਿਤੇ ਜੁੜ ਕੇ ਇਸ਼ਾਰਾ ਕਰਦੀ ਸੀ ਕਿ ਅਭੀ ਵੀ ਇਹ ਇਸ ਤਰ੍ਹਾਂ ਕੇ ਉਹਨਾਂ ਨੇ ਜਿਹੜਾ ਕਿਹਾ
ਨਹੀਂ, ਉਹੀ ਗੱਲ ਕਰਦੇ ਆ ਵੀ ਉਹ ਜਿਹੜੀਆਂ ਨਫ਼ਰਤ ਫੈਲਾਉਣ ਵਾਲੀਆਂ ਇਹ ਸਾਰੀਆਂ ਗੱਲਾਂ ਕਰਦੀ ਆ, ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਸਾਡੀ ਤਾਂ ਮੰਗ ਇਹੀ ਆ ਵੀ ਜਿਹੜਾ ਸਾਡੇ ਸਮਾਜ 'ਚ ਉਹ ਨਫ਼ਰਤ ਫੈਲਾ ਰਹੀ ਆ ਅਤੇ ਉਹਦੇ ਕਰਕੇ ਜੋ ਉਹ 'ਤੇ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਜੀ। ਇੰਡਾ ਸਾਹਿਬ, ਅੱਗੇ ਫਿਰ ਕੀ ਕਾਰਵਾਈ ਨੂੰ ਜਿਹੜਾ ਹੋਂਦ ਦੇ ਵਿੱਚ ਲਿਆਉਂਗੇ, ਕਿ ਲੀਗਲ ਐਕਸ਼ਨ, ਅਦਾਲਤ ਦਾ ਰੁਖ ਵੀ ਕਰੋਗੇ ਤੁਸੀਂ?
ਦੇਖੋ ਜੀ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਅੱਜ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਹੈ ਕੰਗਣਾ ਰਣੌਤ ਦੇ ਖਿਲਾਫ, ਭਾਜਪਾ ਦੇ ਖਿਲਾਫ, ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮੀਡੀਆ ਜ਼ਰੀਏ ਵੀ ਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ, ਮੈਂ ਸਮਝਦਾ ਵਾਂ, ਕੋਈ ਵੀ ਕਿਸਾਨ ਐਜੀਟੇਸ਼ਨ ਹੋਇਆ ਤੇ ਕੰਗਣਾ ਰਣੌਤ ਨੇ ਹਮੇਸ਼ਾ ਹੀ ਕੋਈ ਇੰਨਾ ਗਲਤ ਟਿੱਪਣੀ ਕੀਤੀ ਸਾਡੇ ਕਿਸਾਨ ਭਾਈਚਾਰੇ ਤੇ, ਤੇ ਹਮੇਸ਼ਾ ਜਿਹੜਾ ਕਿਸਾਨ ਹੈ, ਮੈਂ ਸਮਝਦਾ ਹਿੰਦੁਸਤਾਨ ਦਾ ਅੰਨਦਾਤਾ ਹੈ। ਅੱਜ ਸਾਡਾ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਦਾ ਮਤਲਬ ਇਹ ਹੈ ਕਿ ਕੰਗਣਾ ਰਣੌਤ ਨੂੰ ਜਿਹੜਾ ਹੈਗਾ ਉਹਦੀ ਲੋਕ ਸਭਾ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ ਤੇ ਬੀਜੇਪੀ ਵਿੱਚ ਉਹਨੂੰ ਬਰਖਾਸਤ ਕੀਤਾ ਜਾਵੇ। ਕਿਰਪਾ ਕਰਕੇ ਜਿਹੜਾ ਹੈਗਾ ਇਹੋ ਜਿਹੀ ਜਿਹੜੀਆਂ ਭੱਦੀ ਸ਼ਬਦਾਵਲੀ ਬੋਲਣ ਤੋਂ ਉਹਦਾ ਜਿਹੜਾ ਮੂੰਹ ਬੰਦ ਕੀਤਾ ਜਾਵੇ, ਕਿਉਂਕਿ ਕਿਸਾਨ ਦੇ ਵਿਰੁੱਧ ਆਮ ਆਦਮੀ ਪਾਰਟੀ ਨੇ ਹਮੇਸ਼ਾ ਕਿਸਾਨਾਂ ਦੇ ਵਿਰੁੱਧ ਜਿਹੜੇ ਵੀ ਇਨਸਾਨ ਨੇ ਗੱਲ ਕੀਤੀ ਹੈ, ਹਮੇਸ਼ਾ ਸਾਡਾ ਮਤਲਬ ਕਿਸਾਨਾਂ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਖੜੀ ਹੈ। ਤੇ ਅਸੀਂ ਅੱਜ ਤੁਹਾਡੇ ਜ਼ਰੀਏ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੰਗਣਾ ਰਣੌਤ ਦੀ ਜਿਹੜੀ ਇਹ ਸ਼ਬਦਾਵਲੀ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਜਿਹੜਾ ਇਹ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ। ਤੇ ਅੱਜ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਸਾਡੇ ਨੀਲ ਗਰਗ ਜੀ, ਸਾਡੇ ਜਗਤਾਰ ਸਿੰਘ ਜੀ ਜਿਹੜੇ ਦਿਆਲਪੁਰਾ ਨੇ ਐਮਐਲਏ ਸਮਰਾਲਾ, ਤੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਜੀ ਬੜਸਰ, ਤੇ ਸਾਡੇ ਸਾਰੇ ਜਿਹੜੇ ਜ਼ਿਲ੍ਹਾ ਪ੍ਰਧਾਨ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਹੈਗੇ ਨੇ ਕਿਸਾਨ ਵਿੰਗਾਂ ਦੇ, ਸਾਰੇ ਇੱਥੇ ਪਹੁੰਚੇ ਨੇ। ਅਸੀਂ ਤੁਹਾਡੇ ਜਰੀਏ ਦੁਬਾਰਾ ਫਿਰ ਕਹਿਣਾ ਚਾਹੁੰਦੇ ਹਾਂ ਭਾਰਤੀ ਜਨਤਾ ਪਾਰਟੀ ਨੂੰ ਕਿ ਜਿਹੜੇ ਤੁਸੀਂ ਲੋਕ ਸਭਾ ਦੇ ਵਿੱਚ ਸਾਂਸਦ ਇਹੋ ਜਿਹੇ ਮੈਂਬਰ ਬਣਾ ਕੇ ਭੇਜਦੇ ਹੋ, ਉਹਨਾਂ ਨੂੰ ਕਿਰਪਾ ਕਰਕੇ ਕੰਟਰੋਲ ਦੇ ਵਿੱਚ ਰੱਖੋ, ਉਹਨਾਂ ਦੀ ਜ਼ੁਬਾਨ ਤੇ ਕੰਟਰੋਲ ਕਰੋ, ਕਿਉਂਕਿ ਪੰਜਾਬ ਦੇ ਕਿਸਾਨ ਦੇ ਵਿਰੁੱਧ ਕੋਈ ਵੀ ਜੇ ਤੁਹਾਡਾ ਕੋਈ ਲੋਕ ਸਭਾ ਦਾ ਮੈਂਬਰ ਜਾਂ ਮੈਂਬਰ ਪਾਰਲੀਮੈਂਟ ਬੋਲੇਗਾ ਤੇ ਅਸੀਂ ਆਮ ਆਦਮੀ ਪਾਰਟੀ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਇਸ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਅਸੀਂ ਹਮੇਸ਼ਾ ਜਿਹੜਾ ਵੀ ਕਿਸਾਨਾਂ ਦੇ ਵਿਰੁੱਧ ਤੁਹਾਡਾ ਮੈਂਬਰ ਪਾਰਲੀਮੈਂਟ ਜਾਂ ਕੋਈ ਤੁਹਾਡਾ ਕੋਈ ਵੀ ਲੀਡਰ ਬੋਲੇਗਾ, ਅਸੀਂ ਉਹਦੇ ਵਿਰੁੱਧ ਹਮੇਸ਼ਾ ਆਪਣੀ ਆਵਾਜ਼ ਬੁਲੰਦ ਰੱਖਾਂਗੇ।
ਜੀ ਗਰਗ ਸਾਹਿਬ, ਆ ਤੁਹਾਡੇ ਮੈਂਬਰ ਪਾਰਲੀਮੈਂਟ ਵੀ ਨੇ, ਪਾਰਲੀਮੈਂਟ ਦੇ ਵਿੱਚ ਵੀ ਇਸ ਤਰ੍ਹਾਂ ਦਾ ਵਿਰੋਧ ਹੋਏਗਾ, ਉੱਥੇ ਵੀ ਤੁਸੀਂ ਕੋਈ ਇਸ ਤਰ੍ਹਾਂ ਦੀ ਡਿਮਾਂਡ ਕਰੋਗੇ ਜਾਂ ਇਸ ਮਸਲੇ ਨੂੰ ਕਿੱਥੋਂ ਤੱਕ ਤੁਸੀਂ ਅੱਗੇ ਲੈ ਕੇ ਜਾਓਗੇ?
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਸਪਸ਼ਟ ਕਰਦਾ, ਕੰਗਣਾ ਰਣੌਤ ਕੋਈ ਬੀਜੇਪੀ ਤੋਂ ਵੱਖਰੀ ਨਹੀਂ ਹੈਗੀ ਉਹਨਾਂ ਦੀ ਮੈਂਬਰ ਪਾਰਲੀਮੈਂਟ ਆ।
ਜੀ, ਪਰ ਉਹ ਤਾਂ ਕਹਿੰਦੇ ਜੀ ਅਸੀਂ ਲਾਈਨ ਖਿੱਚਦੇ ਹਾਂ ਕੰਗਣਾ ਨਾਲ।
ਨਹੀਂ, ਕਹਿਣੀ ਤੇ ਕਰਨੀ 'ਚ ਫਰਕ ਹੁੰਦਾ। Action speaks louder than the words. ਤੁਸੀਂ ਦੇਖੋ, ਪ੍ਰਧਾਨ ਮੰਤਰੀ ਸਾਹਿਬ ਕੀ ਕਹਿੰਦੇ ਆ? ਅੰਦੋਲਨ ਜੀਵੀ। ਆਪਾਂ ਸਾਬਕਾ ਮੁੱਖ ਮੰਤਰੀ ਹਰਿਆਣੇ ਦੇ ਜਿਹੜੇ ਹੁਣ ਮੈਂਬਰ ਪਾਰਲੀਮੈਂਟ ਆ, ਉਹ ਕੀ ਕਹਿੰਦੇ ਹੈਗੇ ਆ ਕਿ ਪੰਜ ਸੌ ਡੰਡੇ ਇਕੱਠੇ ਕਰ ਲਓ, ਪੰਜ ਸੌ ਕਰ ਲਓ ਤੇ ਇਹਨਾਂ ਨੂੰ ਡੰਡਿਆਂ ਨਾਲ ਅਸੀਂ ਕੁੱਟਾਂਗੇ। ਸੋ ਇਹਨਾਂ ਦੇ ਵੱਖ-ਵੱਖ ਜਿਹੜੇ ਲੀਡਰ ਨੇ ਬੀਜੇਪੀ ਦੇ ਵੱਡੇ ਲੀਡਰ ਜਿਹੜੇ ਆ, ਉਹ ਲਗਾਤਾਰ ਇਦਾਂ ਦੀ ਜ਼ਹਿਰ ਜਿਹੜੀ ਹੈ ਉਹ ਕਿਸਾਨਾਂ ਦੇ ਪ੍ਰਤੀ ਉਗਲਦੇ ਰਹਿੰਦੇ ਆ। ਅੱਜ ਕਿਉਂਕਿ ਅਗਲੇ ਯਾਨੀ ਕਿ ਚਾਰਾਂ ਪੰਜਾਂ ਮਹੀਨਿਆਂ ਦੇ ਵਿੱਚ ਚਾਰ ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਹੈਗਾ, ਚਾਰ ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਹੈ ਔਰ ਕਿਸਾਨ ਜਿਹੜੇ ਆ ਪੂਰੀ ਹਿੰਦੁਸਤਾਨ ਦੇ ਵਿੱਚ ਜਿਹੜੇ ਆ ਉਹ ਇਹਦੇ ਖਿਲਾਫ ਐਜੀਟੇਟ ਕਰ ਰਹੇ ਆ। ਹੁਣ ਤੇ ਬੀਜੇਪੀ ਨੇ ਸਿਰਫ ਡਰਦੇ ਹੋਏ ਮਾਰੇ ਆਪਣੇ ਆਪ ਨੂੰ ਇਸ ਤੋਂ ਵੱਖਰਾ ਕੀਤਾ, ਵਰਨਾ ਜਿਹੜੀ ਬੀਜੇਪੀ ਦੀ ਸੋਚ ਆ ਉਹ ਅਸੀਂ ਸਾਰੇ ਜਾਣਦੇ ਆ, ਉਹ ਕਿਸਾਨ ਵਿਰੋਧੀ ਵੀ ਹੈ, ਉਹ ਪੰਜਾਬ ਵਿਰੋਧੀ ਵੀ ਹੈ, ਹਰ ਉਸ ਅੰਦੋਲਨਕਾਰੀ ਦੇ ਵਿਰੁੱਧ ਹੈਗੇ ਆ ਜਿਹੜੀ ਇਹਨਾਂ ਦੀ ਦਮਨਕਾਰੀ ਨੀਤੀਆਂ ਦੇ ਖਿਲਾਫ ਬੋਲਦਾ ਹੈ।
ਆਖਰੀ ਸਵਾਲ ਹੈ ਮੇਰਾ ਤੁਹਾਡੇ ਤੋਂ, ਤੁਸੀਂ ਵੀ ਰਾਜਨੀਤੀ ਕਰਦੇ ਹੋ, ਸਾਰੇ ਪੋਲਿਟਿਕਸ ਕਰਦੇ ਨੇ, ਇਹ ਫਿਰ ਸ਼ੈ ਜਾਂ ਇਹ ਕੀ ਮੰਨਦੇ ਹੋ, ਸਾਜ਼ਿਸ਼ ਹੈ, ਕੀ ਹੈ? ਸਾਹਮਣੇ ਆਵੇ ਕਿ ਕੀ ਲੱਗ ਤੁਹਾਨੂੰ ਤੁਹਾਡੀ ਸਮਝ ਚ ਕੀ ਲੱਗਦਾ?
ਉਹ ਕਹਿੰਦੇ ਨਹੀਂ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਉਹੀ ਗੱਲ ਹੈਗੀ ਹੈ, ਠੀਕ ਹੈ ਨਾ? ਹੁਣ ਪੁੱਠੀ ਪੈ ਗਈ, ਚੋਣਾਂ ਅੱਗੇ ਹੈਗੀਆਂ ਅੱਗੇ ਕਈ ਕੰਗਣਾ ਰਣੌਤ ਤੋਂ ਅਸੀਂ ਆਪਣੇ ਆਪ ਨੂੰ ਵੱਖ ਕਰਦੇ ਹਾਂ, ਕੋਈ ਇਹ ਵੱਖਰੇ ਨਹੀਂ ਹੈਗੇ। ਲਗਾਤਾਰ ਇਹ ਬਿਆਨ ਇਦਾਂ ਦੇ ਦਿੰਦੇ ਹੈਗੇ ਆ, ਇਹ ਸਾਨੂੰ ਸਮਝ ਲੈਣਾ ਚਾਹੀਦਾ। ਤੇ ਭਾਵੇਂ ਕੰਗਣਾ ਰਣੌਤ ਦੇ ਬਿਆਨ ਦੇ ਉੱਤੇ ਬੀਜੇਪੀ ਨੇ ਆਪਣੇ ਆਪ ਨੂੰ ਵੱਖ ਕੀਤਾ ਹੈਗਾ, ਪਰ ਜਿਹੜੀ ਬੀਜੇਪੀ ਹੈਗੀ ਹੈ ਉਹਦੀ ਸੋਚ ਕੱਲ ਵੀ ਉਹੀ ਸੀ, ਉਹਦੀ ਸੋਚ ਅੱਜ ਵੀ ਹੈਗੀ ਹੈ। ਉਹੀ ਦਮਨ ਨੀਤੀ, ਦਮਨਕਾਰੀ ਨੀਤੀ ਹੈਗੀ ਹੈ, ਕਿਸਾਨਾਂ ਦੇ ਵਿਰੁੱਧ ਹੈਗੀ ਹੈ, ਖਾਸ ਕਰਕੇ ਪੰਜਾਬ ਦੇ ਵਿਰੁੱਧ ਹੈਗੀ ਹੈ। ਕੱਲਾ ਇੰਨਾ ਨਹੀਂ ਹੈ, ਤੁਸੀਂ ਅਦਰਵਾਈਜ਼ ਦੇਖੋ, ਜਿਹੜੀ ਵੀ ਚੀਜ਼ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਸੰਬੰਧਿਤ ਹੈਗੀ ਹੈ, ਬੀਜੇਪੀ ਉਸ ਦੇ ਖਿਲਾਫ ਚੱਲਦੀ। ਜੇ ਸਾਡਾ ਆਰਡੀਐਫ ਹੈਗਾ ਉਹ ਰੋਕਿਆ, ਉਹ ਆਰਡੀਐਫ ਕਿੱਥੇ ਲੱਗਣਾ ਸੀ? ਉਹ ਪਿੰਡਾਂ ਦਾ ਵਿਕਾਸ ਹੋਣਾ ਸੀ, ਉਹੀ ਸੜਕਾਂ ਦਾ ਵਿਕਾਸ ਹੋਣਾ ਸੀ, ਜਿੱਥੋਂ ਖੇਤਾਂ ਦੇ ਵਿੱਚ ਫਸਲ ਚੁੱਕਣੀ ਹੈ ਤੇ ਮੰਡੀਆਂ 'ਚ ਲੈ ਕੇ ਆਉਣੀ ਹੈ। ਯਾਨੀ ਕਿ ਸਾਡੇ ਮੰਡੀਕਰਨ ਬੋਰਡ ਨੂੰ ਤਬਾਹ ਕੀਤਾ ਜਾ ਰਿਹਾ ਹੈਗਾ। ਜੇ ਅੱਜ ਹੈਲਥ ਮਿਸ਼ਨ ਦਾ ਪੈਸਾ ਰੋਕਿਆ, ਉਹਦੇ ਨਾਲ ਵੀ ਉਹੀ ਸਾਡੀਆਂ ਡਿਸਪੈਂਸਰੀਆਂ, ਹਸਪਤਾਲ ਚੱਲਣੇ ਸੀ, ਉਹ ਵੀ ਪਿੰਡਾਂ ਦੇ ਨਾਲ ਸੰਬੰਧਿਤ ਹੈਗੇ। ਜੇ ਸਾਡਾ ਸਰਵ ਸਿੱਖਿਆ ਅਭਿਆਨ ਆ, ਪ੍ਰਾਇਮਰੀ ਸਕੂਲਾਂ ਦੇ ਵਿੱਚ ਕੌਣ ਪੜ੍ਹਦਾ ਹੈਗਾ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਖਿਲਾਫ ਹੈਗੇ ਆ। ਸੋ ਕੁੱਲ ਮਿਲਾ ਕੇ ਜਿਹੜੀ ਸੋਚ ਬੀਜੇਪੀ ਦੀ ਹੈਗੀ ਹੈ, ਉਹ ਹਮੇਸ਼ਾ ਹੀ ਪੰਜਾਬ ਦੇ ਵਿਰੁੱਧ ਰਹੀ ਹੈ, ਉਹ ਹਮੇਸ਼ਾ ਹੀ ਕਿਸਾਨ ਦੇ ਵਿਰੁੱਧ ਰਹੀ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਡਾਕਟਰ ਸਾਹਿਬ, ਕੰਗਣਾ ਦੀ ਫਿਲਮ ਦਾ ਵੀ ਰੌਲਾ ਚੱਲ ਰਿਹਾ ਕਿ ਸਿੱਖ ਸਾਰੇ ਖਿਲਾਫ ਹੋਏ ਪਏ ਨੇ, ਕਿ ਸਿੱਖਾਂ ਨੂੰ ਪ੍ਰੋਪੇਗੇਟ ਕਰਕੇ ਦਿਖਾਉਣ ਦੀ ਜਿਹੜੀ ਸਾਜ਼ਿਸ਼ ਕੋਸ਼ਿਸ਼ ਹੋ ਰਹੀ, ਇਹਨੂੰ ਕਿਵੇਂ ਇਹਨੂੰ ਇਹਦਾ ਨੋਟਿਸ ਵੀ ਲੈਂਦੇ ਹੋ ਤੁਸੀਂ?
ਤੇ ਦੇਖੋ, ਬਿਲਕੁਲ ਨੋਟਿਸ ਲੈਂਦੇ ਆ ਜੀ। ਕਿਸੇ ਦੀਆਂ ਭਾਵਨਾਵਾਂ ਦੀ ਸੱਟ ਨਹੀਂ ਵੱਜਣੀ ਚਾਹੀਦੀ। ਕਿਸੇ ਦੇ ਤੁਸੀਂ ਧਰਮ ਦੇ ਖਿਲਾਫ ਕਿੱਦਾਂ ਬੋਲ ਸਕਦੇ ਹੋ ਜਾਂ ਕਿਸੇ ਖਾਸ ਕਮਿਊਨਿਟੀ ਦੇ ਖਿਲਾਫ ਕਿੱਦਾਂ ਬੋਲ ਸਕਦੇ ਹੋ? ਸਿਰਫ ਆਪਣੀ ਤੁਸੀਂ ਇੱਕ ਫਿਲਮ ਦੀ ਪ੍ਰਚਾਰ ਮਸ਼ਹੂਰੀ ਵਾਸਤੇ ਮਤਲਬ ਇੰਨਾ ਛਿੱਕੇ ਤੇ ਟੰਗਤਾ, ਇਹੋ ਜਿਹਾ ਮਾਹੌਲ ਪੈਦਾ ਕਰਤਾ, ਇਦਾਂ ਦੇ ਯਾਨੀ ਕਿ ਤੁਸੀਂ ਰਿਮਾਰਕਸ ਦਿੰਦੇ ਹੋ। ਅਸੀਂ ਬਿਲਕੁਲ ਇਸ ਦੀ ਨਿੰਦਿਆ ਕਰਦੇ ਹੈਗੇ ਆ ਔਰ ਇਹੋ ਜਿਹੀ ਮੂਵੀਆਂ ਤੇ ਬੇਸਿਕਲੀ ਪਾਬੰਦੀ ਲੱਗਣੀ ਚਾਹੀਦੀ ਹੈ।
ਬਹੁਤ ਧੰਨਵਾਦ ਜੀ। ਤਾਂ ਆਮ ਆਦਮੀ ਪਾਰਟੀ ਸੜਕ ਤੇ ਹੈ, ਬੀਜੇਪੀ ਦਫ਼ਤਰ ਦਾ ਜਿਹੜਾ ਘਿਰਾਓ ਅੱਜ ਹੋਣਾ ਹੈ ਔਰ ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ ਕਿ ਭਾਜਪਾ ਦੀ ਜਿਹੜੀ ਜਿਹੜੀ ਲਾਡਲੀ ਹੈ ਕੰਗਣਾ ਰਣੌਤ ਔਰ ਸਾਜ਼ਿਸ਼ ਹੈ ਕਿ ਜਿਸ ਦੇ ਤਹਿਤ ਉਹਨੂੰ ਇਸ ਤਰ੍ਹਾਂ ਦੀ ਨਫ਼ਰਤੀ ਸ਼ਬਦ ਦਾ ਬੋਲਣ ਦੇ ਲਈ ਕਿਹਾ ਜਾਂਦਾ, ਪ੍ਰੇਰਿਤ ਕੀਤਾ ਜਾਂਦਾ ਜਾਂ ਪਿੱਛੋਂ ਸ਼ਹਿ ਦਿੱਤੀ ਜਾਂਦੀ ਹੈ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ। ਧੰਨਵਾਦ।